ਦਿੱਕਤ ਬਹੁਤ ਜ਼ਿਆਦਾ ਆ ਰਹੀ ਆ, ਮਤਲਬ ਹੁਣ ਮਤਲਬ ਕੰਮਾਂ ਕਾਰਾਂ 'ਤੇ ਜਾਣਾ ਵਾ, ਤੁਹਾਨੂੰ ਪਤਾ ਪੈਟਰੋਲ ਪੰਪ ਤੋਂ ਬਿਨਾਂ ਵਹੀਕਲ ਕੋਈ ਵੀ ਨਹੀਂ ਚੱਲਦਾ ਅੱਜ ਕੱਲ੍ਹ, ਹੈ ਨਾ।
ਅੱਜ ਪੈਟਰੋਲ ਪੰਪ ਤੇ ਜਿਹੜੀ ਹੜਤਾਲ ਕਰਕੇ ਜਿਹੜੀ ਟਰੱਕ ਡਰਾਈਵਰਾਂ ਦੀ ਕਿੰਨੀ ਕੁ, ਕਿੰਨਾ ਸਮਾਂ ਹੋ ਗਿਆ ਇੱਥੇ ਲਾਈਨ 'ਚ ਲੱਗਿਆ?
ਬਹੁਤ ਜ਼ਿਆਦਾ ਹੈਗਾ ਜੀ, ਬਹੁਤ ਜ਼ਿਆਦਾ ਜੀ। ਮੈਂ ਘੰਟਾ ਕੁ ਹੋ ਹੀ ਗਿਆ ਜੀ।
ਉਹਨਾਂ ਨੇ ਉੱਥੇ ਡਿਪੂ 'ਚ ਸਟ੍ਰਾਈਕ ਕਰਤੀ ਹੈ। HPCL, BPCL, IOCL, ਇਹ ਸਾਰੇ ਡਿਪੂ ਬੰਦ ਨੇ ਆਲ ਓਵਰ ਪੰਜਾਬ।
ਮੈਂ ਇੱਥੋਂ ਅੰਮ੍ਰਿਤਸਰ ਤੋਂ ਹੈਗਾ ਜੀ। ਜਾਣਾ।
ਅੱਜ ਪੈਟਰੋਲ ਪੰਪ ਤੇ ਜਿਹੜੀ ਹੜਤਾਲ ਕਰਕੇ ਜਿਹੜੀ ਟਰੱਕ ਡਰਾਈਵਰਾਂ ਦੀ ਕਿੰਨੀ ਕੁ, ਕਿੰਨਾ ਸਮਾਂ ਹੋ ਗਿਆ ਇੱਥੇ ਲਾਈਨ 'ਚ ਲੱਗਿਆ?
ਬਹੁਤ ਜ਼ਿਆਦਾ ਹੈਗਾ ਜੀ, ਬਹੁਤ ਜ਼ਿਆਦਾ ਜੀ। ਮੈਂ ਘੰਟਾ ਕੁ ਹੋ ਹੀ ਗਿਆ ਜੀ।
ਤੇ ਕੀ ਕਹਿੰਦੇ ਵੀ ਕਿੰਨੀ ਦੇਰ ਤੱਕ ਤੇਲ ਮਿਲ ਸਕਦਾ?
ਪਤਾ ਨਹੀਂ, ਕਹਿੰਦੇ ਤੇ ਮਿਲ ਜਾਏਗਾ ਕਿਤੇ ਤੇਲ ਵਾਧੂ ਸਾਡੇ ਕੋਲ।
ਹਾਂ,
ਦੇਖੋ ਹੁਣ ਇੰਨੀ ਤੰਗੀ ਵਿੱਚ ਕਿੱਥੋਂ ਆਏਗਾ ਜੀ ਵਾਰੀ।
ਨਹੀਂ ਨਹੀਂ, ਆਵਾਜਾਈ ਜਿਹੜੀ ਜਨਤਾ ਨੂੰ ਹੋ ਰਹੀ ਅੱਜ ਕਿੰਨੀ?
ਬਹੁਤ ਤੰਗੀ ਹੈਗੀ ਹੈ ਜੀ, ਇਹ ਚੀਜ਼ਾਂ ਚਾਹੀਦੀਆਂ ਨਹੀਂ ਵੈਸੇ। ਮੋਦੀ ਸਰਕਾਰ ਨੂੰ ਬਹੁਤ ਮਾੜਾ ਹੈਗਾ ਕੰਮ।
ਠੀਕ ਠੀਕ ਹੈ।
ਇਹ ਕਾਨੂੰਨ ਉੱਪਰ ਨਹੀਂ ਜਾਂਦਾ, ਆਪਣੀ ਮਰਜ਼ੀ ਨਾਲ ਹੀ ਰਜ਼ਾਮੰਦੀ ਨਾਲ ਚਾਹੀਦਾ ਸਾਰਾ।
ਅਮਨਦੀਪ ਸਿੰਘ ਭਾਈ ਨਾਮ ਹੈ ਮੇਰਾ, ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਵਾਂ।
ਅੱਜ ਪੈਟਰੋਲ ਪੰਪ ਤੇ ਪਹੁੰਚੇ ਹੋ ਤੇ ਹੜਤਾਲ ਹੈ, ਪੈਟਰੋਲ ਨਹੀਂ ਮਿਲ ਰਿਹਾ, ਤੇ ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ?
ਸਰ, ਦਿੱਕਤ ਬਹੁਤ ਜ਼ਿਆਦਾ ਆ ਰਹੀ ਆ, ਮਤਲਬ ਹੁਣ ਮਤਲਬ ਕੰਮਾਂ ਕਾਰਾਂ 'ਤੇ ਜਾਣਾ ਵਾ, ਤੁਹਾਨੂੰ ਪਤਾ ਪੈਟਰੋਲ ਪੰਪ ਤੋਂ ਬਿਨਾਂ ਵਹੀਕਲ ਕੋਈ ਵੀ ਨਹੀਂ ਚੱਲਦਾ ਅੱਜ ਕੱਲ੍ਹ, ਹੈ ਨਾ। ਕੰਮ 'ਤੇ ਚੱਲੇ ਹਾਂ ਅਤੇ ਹੁਣ ਮਤਲਬ ਸੀਨੀਅਰ ਨੇ ਵੀ ਇਹੋ ਹੀ ਕਹਿਣਾ ਵਾ ਆਪਾਂ ਨੂੰ ਕਿ ਚਲੋ ਤੁਸੀਂ ਆਪਣੀ ਡਿਊਟੀ ਮਤਲਬ ਟਾਈਮ 'ਤੇ ਆਓ, ਪਰ ਹੁਣ ਆਪਾਂ ਉਹਨਾਂ ਨੂੰ ਕਿਵੇਂ ਮਤਲਬ ਇਹ ਚੀਜ਼ ਦੱਸ ਸਕੀਏ ਜਾਂ ਮਤਲਬ ਕਿ ਕੀ ਪ੍ਰੋਬਲਮ ਆ ਰਹੀ ਹੈ।
ਤੇ ਕੋਈ ਸ਼ਾਮ ਦਾ, ਕੱਲ੍ਹ ਸ਼ਾਮ ਦਾ ਕੋਈ ਇਤਲਾਹ ਹੈਗੀ ਰਾਤ ਤੱਕ ਤੁਹਾਨੂੰ ਕੋਈ?
ਸਰ, ਕੁਛ ਨਹੀਂ, ਸਾਨੂੰ ਤਾਂ ਕਿਸੇ ਚੀਜ਼ ਦੀ ਇਨਫੋਰਮ ਹੀ ਨਹੀਂ। ਮਤਲਬ ਹੁਣ ਆਪਾਂ ਕੰਮ 'ਤੇ ਨਿਕਲੇ ਅਤੇ ਹੁਣ ਪਤਾ ਲੱਗਾ ਆ ਕੇ ਕਿ ਨਾ ਮਤਲਬ ਉਹ ਵੀ ਟਰੈਫਿਕ ਵੇਖ ਕੇ ਪਤਾ ਲੱਗੇ ਕਿ ਕੀ ਦਿੱਕਤ ਆ ਰਹੀ ਹੈ।
ਕੀ ਦਿੱਕਤ ਕੀ ਆਏਗੀ ਹੁਣ ਪੰਪਾਂ ਦੇ ਉੱਤੇ?
ਸਰ, ਪਰੇਸ਼ਾਨੀ ਇਹੋ ਪੈਟਰੋਲ ਪੰਪ ਮਤਲਬ ਖੁੱਲ੍ਹਣੇ ਚਾਹੀਦੇ ਆ, ਤੇਲ ਮਤਲਬ ਵਹੀਕਲ ਦੇ ਵਿੱਚ ਹੈ ਨਹੀਂ ਹੁਣ। ਹਾਂ, ਮੇਰਾ ਫੀਲਡ ਦੀ ਜੋਬ ਹੈ ਸਰ, ਪੈਟਰੋਲ ਲਾਜ਼ਮੀ ਆਪਾਂ ਨੂੰ ਜ਼ਰੂਰਤ ਹੈ, ਹੈ ਨਾ, ਅਤੇ ਪੈਟਰੋਲ ਹੈ ਨਹੀਂ ਬਾਈਕ ਵਿੱਚ, ਇਹ ਬਹੁਤ ਪਰੇਸ਼ਾਨੀ ਆ ਰਹੀ ਹੈ ਸਰ ਇਹ ਚੀਜ਼ਾਂ ਨੂੰ ਲੈ ਕੇ।
ਸਰਕਾਰਾਂ ਨੂੰ ਅਪੀਲ ਕੀ ਕਰਨੀ ਚਾਹੋਗੇ?
ਸਰਕਾਰਾਂ ਨੂੰ ਅਪੀਲ ਸਰ ਇਹੋ ਕਰਨੀ ਚਾਹਾਂਗੇ ਕਿ ਮਤਲਬ ਜੇ ਕੋਈ ਇੱਦਾਂ ਦੀ ਆਪਾਂ ਪਹਿਲਾਂ ਹੜਤਾਲ ਜਾਂ ਹੁੰਦੀ ਆ ਜਾਂ ਮਤਲਬ ਚਲੋ ਸਰਕਾਰ ਵੀ ਨਹੀਂ ਚਾਹੁੰਦੀ ਕਿ ਹੜਤਾਲ ਹੋਵੇ, ਪਰ ਜੇ ਹੜਤਾਲ ਹੁੰਦੀ ਹੈ ਤਾਂ ਇਹ ਚੀਜ਼ਾਂ ਤੋਂ ਮਤਲਬ ਇੱਕ ਦਿਨ ਪਹਿਲਾਂ ਇਨਫੋਰਮ ਹੋਣੀ ਚਾਹੀਦੀ ਆ ਸਰ ਆਮ ਜਨਤਾ ਨੂੰ। ਦਿੱਕਤ ਕਿਉਂਕਿ ਇਹੋ ਹੀ ਆਉਂਦੀ ਆ, ਆਮ ਜਨਤਾ ਨੂੰ ਬਹੁਤ ਪਰੇਸ਼ਾਨੀ ਹੁੰਦੀ। ਸਰਕਾਰ ਤਾਂ ਆਪਣਾ ਮਤਲਬ ਕਰਕੇ ਸਾਈਡ 'ਤੇ ਹੋ ਜਾਂਦੀ ਆ, ਜਾਂ ਜਿਨ੍ਹਾਂ ਨੇ ਆਪਣੇ ਮਤਲਬ ਸਟਰਾਈਕ ਵਗੈਰਾ ਕੀਤੀ ਉਹ ਵੀ ਕਰਕੇ ਸਾਈਡ 'ਤੇ ਖਲੋਤੇ ਰਹਿ ਲੈਂਦੇ ਜਾਂ ਵਹੀਕਲ ਲਗਾ ਕੇ ਖਲੋ ਜਾਂਦੇ ਆ, ਪਰ ਪਰੇਸ਼ਾਨੀ ਆਮ ਜਨਤਾ ਨੂੰ ਆਉਂਦੀ ਜਿਹਨਾਂ ਨੂੰ ਵਿਚਾਰਿਆਂ ਨੂੰ ਪਤਾ ਕੁਛ ਨਹੀਂ ਕਿਸੇ ਚੀਜ਼ ਦਾ ਨਹੀਂ।
ਹੁਣ ਅੱਜ ਕਿੰਨੀ ਕੁ ਦਿੱਕਤ ਹੋਈ ਹੈ?
ਅੱਜ ਤਾਂ ਸਰ ਬਹੁਤ ਤੁਹਾਡੇ ਸਾਹਮਣੇ ਆ ਦਿੱਕਤ ਦਾ ਕਿੰਨਾ ਸਾਹਮਣਾ ਕਰਨਾ ਪੈਂਦਾ ਵਾ, ਲੋਕ ਬਹੁਤ ਪਰੇਸ਼ਾਨ ਹੋ ਰਹੇ ਆ। ਸਰਕਾਰਾਂ ਤੋਂ ਮਤਲਬ ਇਹੋ ਅਪੀਲ ਆ ਸਰ, ਜੇ ਕੋਈ ਮਤਲਬ ਆਪਣਾ ਮਤਲਬ ਕਿਸੇ ਵੀ ਚੀਜ਼ ਨੂੰ ਲੈ ਕੇ ਸਟਰਾਈਕ ਹੋਈ ਆ, ਉਹ ਚੀਜ਼ 'ਤੇ ਗੌਰ ਕੀਤਾ ਜਾਵੇ ਅਤੇ ਜਾਂ ਉਹਨਾਂ ਦਾ ਪੱਖ ਵੀ ਸੁਣਿਆ ਜਾਵੇ ਜਿਨ੍ਹਾਂ ਨੇ ਇਹ ਚੀਜ਼ ਦੀ ਸਟਰਾਈਕ ਕੀਤੀ ਹੋਈ ਆ, ਹੈ ਨਾ। ਦੋਵੇਂ ਧਿਰਾਂ ਨੂੰ ਬਹਿ ਕੇ ਗੱਲ ਕਰਨੀ ਚਾਹੀਦੀ ਤਾਂ ਕਿ ਆਮ ਜਨਤਾ ਨੂੰ ਕੋਈ ਪਰੇਸ਼ਾਨੀ ਨਾ ਆਵੇ। ਇਸੇ ਕਰਕੇ ਸਰ ਰਿਕੁਐਸਟ ਹੈ ਕਿ ਇਹ ਚੀਜ਼ਾਂ ਦਾ ਜਲਦੀ ਤੋਂ ਜਲਦੀ ਹੱਲ ਕਰਵਾਇਆ ਜਾਵੇ।
ਡਿਪੂ 'ਚ ਡਰਾਈਵਰਾਂ ਨੇ ਸਟ੍ਰਾਈਕ ਕਰਤੀ ਹੈ। ਉਹਨਾਂ ਦਾ ਕੋਈ ਮੋਦੀ ਸਰਕਾਰ ਨੇ ਬਿੱਲ ਪਾਸ ਕੀਤਾ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਜੇ ਕੋਈ ਡਰਾਈਵਰ ਦੀ ਗੱਡੀ ਠੁੱਕਦੀ ਹੈ ਤੇ 7 ਲੱਖ ਰੁਪਈਆ ਕੈਸ਼ ਜੁਰਮਾਨਾ ਪਲੱਸ 10 ਸਾਲ ਦੀ ਸਜ਼ਾ, ਜਿਹਦੇ ਕਾਰਨ ਉਹਨਾਂ ਨੇ ਉੱਥੇ ਡਿਪੂ 'ਚ ਸਟ੍ਰਾਈਕ ਕਰਤੀ ਹੈ। HPCL, BPCL, IOCL ਇਹ ਸਾਰੇ ਡਿਪੂ ਬੰਦ ਨੇ ਆਲ ਓਵਰ ਪੰਜਾਬ। ਬਠਿੰਡਾ ਵੀ ਬੰਦ ਹੈ, ਆਪਣਾ ਜਲੰਧਰ ਵੀ ਬੰਦ ਜੇ ਤੇ ਆਪਣਾ ਪਾਣੀਪਤ ਵੀ ਬੰਦ ਜੇ।
ਜਨਤਾ ਨੂੰ ਕਿੰਨੀ ਕੁ ਦਿੱਕਤ ਆ?
ਹਾਂਜੀ।
ਜਨਤਾ ਨੂੰ ਕਿੰਨੀ ਕੁ ਦਿੱਕਤ ਆ ਰਹੀ ਹੈ?
ਇਹ ਤੁਹਾਡੇ ਸਾਹਮਣੇ ਹੈ ਜੀ, ਲੋਕੀ ਸਾਨੂੰ ਗਾਲਾਂ ਕੱਢ ਰਹੇ ਆ, ਕੀ ਕਰ ਸਕਦੇ ਆ? ਹਰ ਪਹਿਲੇ ਦੇ ਹਰ ਵੇਲੇ ਇੱਕ ਇੱਕ ਸੈਕਿੰਡ ਦੇ ਇੱਕ ਇੱਕ ਗਾਲ ਕੱਢਦੇ ਪਏ ਲੋਕੀ ਸਾਨੂੰ।
ਕੀ ਸਰਕਾਰ ਨੂੰ ਅਪੀਲ ਕਰਨੀ ਚਾਹੋਗੇ?
ਅਪੀਲ ਇਹੀ ਹੈ ਜੀ, ਜੋ ਉਹਨਾਂ ਦਾ ਬਣਦਾ, ਜੋ ਉਹਨਾਂ ਦਾ ਸਿਸਟਮ ਹੈਗਾ, ਉਹ ਤੁਸੀਂ ਸੋਚੋ ਤੇ ਮੁਕਾਓ ਇਹ ਰਫੜ। ਰੀਜ਼ਨ ਹੈ ਕਿ problem create day by day ਹੋ ਰਹੀ ਹੈ। ਤੁਸੀਂ ਦੇਖੋ, ਜਨਤਾ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਹੈ। Thank you so much.